ਮੈਂ ਸੱਤ ਮਾਰਚ ਦੋ ਹਜ਼ਾਰ ਬਾਈ ਨੂੰ ਆਪਣਾ ਗੋਲਡ ਲੋਨ ਦਿੱਤਾ ਸੀ, ਲਿਆ ਸੀਗਾ ਉੱਥੋਂ ਆਈ ਸੀ ਆਈ ਬੈਂਕ ਤੋਂ, ਸੋਲਾਂ ਸਤਾਰਾਂ ਲੱਖ ਲਿਆ ਸੀਗਾ।
ਹੂੰ
ਉਹ ਅਸੀਂ ਕਰਵਾਇਆ ਸੀ ਜੈ ਯੈਸ ਬੈਂਕ 'ਚ ਟ੍ਰਾਂਸਫਰ ਕਰਵਾ ਤਾ ਸੀ ਚੈੱਕ ਅਤੇ ਕੈਸ਼ ਯੈਸ ਬੈਂਕ ਤੋਂ ਕੈ ਕੈਸ਼ ਲਿਆ।
ਹੂੰ
ਅਸੀਂ ਉਹਨਾਂ ਕੋਲ ਦੋ ਸਾਲ ਦਾ ਕਿਹਾ ਸੀਗਾ ਕਿ ਦੋ ਸਾਲ ਤੱਕ ਅਸੀਂ ਛੁਡਵਾ ਲੈਣਾ, ਬਟ ਜਿਸ ਪਰਸਨ ਮੇਰੇ ਨਾਲ ਲੈਣ ਗਿਆ ਸੀਗਾ ਗੋਲਡ ਲੋਨ, ਮੇਰੇ ਨਾਲ ਰਖਵਾਉਣ ਗਿਆ ਸੀ, ਉਹਨੇ ਵਿਦਇਨ ਸਰ ਸੱਤ ਅੱਠ ਮਹੀਨੇ ਬਾਅਦ ਗੋਲਡ ਛੁਡਵਾ ਲਿਆ।
ਹੂੰ
ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ, ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਉਣਾ ਜਾਂ ਆਪਣੀ ਇੰਸਟਾਲਮੈਂਟ ਭੇਜੋ, ਕੁਛ ਨਹੀਂ ਆਇਆ।
ਨਾ ਕੋਈ ਬੈਂਕ ਦਾ
ਉਹ ਬਾਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਗੋਲਡ ਅਠਾਰਾਂ ਲੱਖ ਦੇ ਕੇ ਗੋਲਡ ਛੁਡਵਾ ਲਿਆ। ਇਹ ਸਾਨੂੰ ਪਤਾ ਲੱਗਿਆ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਜਦੋਂ ਸਾਡੇ ਕੋਲ ਚੈੱਕ ਆਇਆ ਸੀ ਯੈਸ ਬੈਂਕ ਦਾ ਸਕੈਮ ਚੈੱਕ। ਅਸੀਂ ਗਏ ਸੀ ਯੈਸ ਬੈਂਕ, ਬਟ ਉਹ ਕਹਿੰਦੇ ਤੁਹਾਡਾ ਚੈੱਕ ਫ ਫੇਕ ਹੈ। ਐਸੇ ਇਨਕੁਆਇਰੀ ਵਾਸਤੇ ਗਏ ਆਈ ਸੀ ਆਈ ਬੈਂਕ। ਉਹਨਾਂ ਨੇ ਮੇਰੇ ਕੋਲ ਪੁੱਛਿਆ, ਤੁਹਾਡੇ ਡਾਕੂਮੈਂਟ ਤੁਹਾਡੇ ਕੋਲ ਮਿਲਿਆ ਤੁਹਾਨੂੰ ਜਾਂ ਆਈ ਸੀ ਆਈ ਬੈਂਕ ਦੇ ਗੋਲਡ ਰਖਵਾਇਆ? ਮੈਂ ਕਿਹਾ ਸਾਨੂੰ ਕੁਛ ਨਹੀਂ ਦਿੱਤਾ। ਉਹਨਾਂ ਨੇ ਮੇਰੀ ਸਨੈਪ ਦੇਖੀ, ਮੇਰੇ ਪ੍ਰੂਫ ਤੋਂ ਆਪਣਾ ਲੈਪਟੋਪ 'ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਅਤੇ ਮੈਨੂੰ ਕਹਿੰਦੇ ਕਿ ਤੁਹਾਡਾ ਤਾਂ ਲੋਨ ਕਲੀਅਰ ਹੋ ਚੁੱਕਿਆ।
ਉਹਨੇ ਆਪਣੇ ਕੋਲੋਂ ਜਮ੍ਹਾਂ ਕਰਵਾਤਾ ਵੈਸੇ?
ਸਰ, ਹੁਣ ਇਹਨਾਂ ਇਸ ਗੱਲ ਦਾ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਕਿ ਕੌਣ ਕਰਵਾਇਆ, ਬਟ ਮੈਂ ਕਿ ਮੈਂ ਉਸ ਬੈਂਕ ਸੈਕਿੰਡ ਟਾਈਮ ਉਦੋਂ ਗਈ ਹਾਂ।
ਮਤਲਬ ਗੋਲਡ ਵੀ ਤੁਹਾਡਾ ਤੁਹਾਨੂੰ ਪੁੱਛੇ ਬਗੈਰ, ਤੁਹਾਨੂੰ ਪਤਾ ਹੋਏ ਬਗੈਰ ਲੈ ਗਿਆ ਕੋਈ?
ਬਿਲਕੁਲ ਸਰ।
ਕਿੰਨਾ ਗੋਲਡ ਸੀ?
ਸਰ, ਅੱਜ ਦੀ ਉਹਦੀ ਕੀਮਤ ਪੈਂਤੀ ਚਾਲੀ ਲੱਖ ਹੈ।
ਚਾਰ ਸੌ ਅੱਸੀ ਗ੍ਰਾਮ।
ਸਾ ਪੰਜ ਅੱਧਾ ਕਿਲੋ ਤੋਂ ਹੋਣਾ ਸੀਗਾ ਸੋਲ।
ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਵੀ ਇਹ ਕੌਣ ਹੈ, ਕਿੱਦਾਂ ਲੈ ਗਿਆ ਮੇਰੇ ਤੋਂ ਬਗੈਰ?
ਸਰ, ਕਹਿੰਦੇ ਤੁਹਾਡੇ ਸਾਈਨ ਹੋਏ ਆ। ਮੈਂ ਕਿਹਾ ਮੈਂ ਤਾਂ ਸੈਕਿੰਡ ਟਾਈਮ ਬੈਂਕ ਤੁਹਾਡੇ ਆਈ ਹਾਂ, ਮੈਂ ਕਦੀ ਬੈਂਕ ਹੀ ਨਹੀਂ ਆਈ।
ਹੂੰ।
ਅਤੇ ਬਟ ਬੈਂਕ ਵਾਲੇ ਕੋਲੋਂ ਕਿਹਾ ਤੁਹਾਨੂੰ ਇਹਨੂੰ ਅਸੀਂ ਕਿਹਾ ਸਾਨੂੰ ਫੋਟੋਜ਼ ਦਿਖਾ ਦਿਓ ਦੋ ਸਾਲ ਪਹਿਲੀ। ਕਹਿੰਦੇ ਸਾਡੇ ਕੋਲ ਕੋਈ ਫੋਟੋਜ਼ ਵੀ ਨਹੀਂ ਹੈਗੀਆਂ।
ਮਤਲਬ ਐਨ ਆਨਾਕਾਨੀ ਕਰਨ ਦੇ ਆ ਬੈਂਕ ਵਾਲੇ?
ਨਾਲੇ ਨਾਲੇ ਮਿਸਬਿਹੇਵ ਕੀਤਾ।
ਹਾਂਜੀ, ਬਿਲਕੁਲ। ਨਾਲ ਮਿਸਬਿਹੇਵ ਕਰਦੇ ਆ ਕੋਈ, ਮਤਲਬ ਕਿ ਇਗਨੋਰ ਕਰਦੇ ਪਏ ਕਸਟਮਰ ਨੂੰ। ਸਾਡੇ ਕੋਲ ਕੁਛ ਵੀ ਨਹੀਂ ਹੈਗਾ।
ਹੋਰ।
ਇਹਦੇ ਵਿੱਚ ਸਾਡੇ ਕੋਲ ਸੱਤ ਅੱਠ ਦਰਖਾਸਤਾਂ ਜਿਹੜੀਆਂ ਨੇ ਉਹ ਆਈਆਂ ਨੇ, ਉਹਦੇ ਉਹਦੇ ਉੱਤੇ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ। ਉਹਦੇ 'ਚ ਅਸੀਂ ਬੈਂਕ ਕੋਲੋਂ ਵੀ ਰਿਕਾਰਡ ਹਾਸਲ ਕੀਤਾ ਹੈ, ਮੰਗਵਾਇਆ ਇਹਨਾਂ ਕੋਲ ਰਿਕਾਰਡ, ਉਹ ਆਉਣ 'ਤੇ ਜਿਹੜੀ ਵੀ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਊ।
ਕੀ ਮਾਮਲਾ?
ਮਾਮਲਾ ਅਜੇ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਇਹਨਾਂ ਦੇ ਜਿਹੜੇ ਮਦਈ ਉਹਨਾਂ ਦੇ ਦੱਸਣ ਮੁਤਾਬਕ ਕਿਹੜਾ ਕੋਈ ਇਹਨਾਂ ਨੇ ਗੋਲਡ ਲੋਨ ਇਹਨਾਂ ਨੇ ਰੱਖ ਕੇ ਲੋਨ ਲਿਆ ਆ ਬੈਂਕ ਤੋਂ, ਤੇ ਇਹਨਾਂ ਦੇ ਦੱਸਣ ਮੁਤਾਬਕ ਵੀ ਉਹ ਜਿਹੜਾ ਲੋਨ ਧਾਰ ਕੇ ਤੇ ਜਿਹੜਾ ਉਹ ਜਿਹੜਾ ਗੋਲਡ ਆ ਉੱਥੋਂ ਹਾਸਲ ਕੀਤਾ ਗਿਆ ਹੈ। ਉਹ ਇਹਦੇ ਬਾਰੇ ਜਿਹੜੀ ਤਫਤੀਸ਼ ਸਾਹਮਣੇ ਆ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾਊ।
ਕਿੰਨੇ ਹਾਸਲ ਕੀਤਾ ਜੀ ਇਹ? ਪਰਿਵਾਰ ਦੇ ਕਹਿਣ ਮੁਤਾਬਕ ਕੀ ਹੈਗਾ ਜੀ, ਕਿੰਨੇ ਖੜਿਆ ਕਿੰਨੇ ਨਹੀਂ?
ਪਰਿਵਾਰ ਦੇ ਕਹਿਣ ਮੁਤਾਬਕ ਤੇ ਬੈਂਕ ਨੇ ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਡ ਕੀਤਾ ਉਹਨਾਂ ਦੇ ਨਾਲ। ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ, ਉਹਦੇ ਵਿੱਚ ਕਿਸੇ ਦਾ ਸੱਤ ਕਿਸੇ ਦਾ ਅੱਠ ਲੱਖ ਦਾ ਲੋਨ ਆ, ਕਿਸੇ ਦਾ ਚਾਰ ਲੱਖ ਦਾ ਲੋਨ ਆ। ਇਹ ਅਲੱਗ-ਅਲੱਗ ਕੰਪਲੇਂਟਸ ਨੇ, ਅਲੱਗ-ਅਲੱਗ ਬੰਦਿਆਂ ਵੱਲੋਂ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ ਨੇ। ਕੁਝ ਗੋਲਡ ਲੋਨ ਦੀਆਂ ਨੇ, ਕੁਝ ਉੱਦਾਂ ਲੋਨ ਲੈ ਕੇ ਤੇ ਉਹਨੂੰ ਅ, ਜ਼ਬਤ ਕਰਨ ਦੀਆਂ ਕੁਛ ਹੈਗੀਆਂ। ਨਹੀਂ, ਇਹਦੇ 'ਤੇ ਇਹਨਾਂ ਨੇ ਇੱਕ- ਇੱਕ ਮੁਲਾਜ਼ਮ ਦੇ ਜ- ਇੱਕ ਜਿਹੜਾ ਮੇਨ ਬੰਦਾ ਜਿਹਦੇ ਖਿਲਾਫ ਇਹਨਾਂ ਦਿੱਤੀ ਆ, ਉਹ ਇੱਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ ਬੈਂਕ ਦੇ ਵਿੱਚ, ਹੁਣ ਛੱਡ ਕੇ ਜਾ ਚੁੱਕਾ ਆ, ਉਹ ਉਹ, ਅ, ਉਹਦੇ ਬਾਰੇ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਬੈਂਕ ਦੇ ਕੋਲੋਂ ਅਸੀਂ ਰਿਕਾਰਡ ਹੀ ਹਾਸਲ ਕਰਾਂਗੇ, ਜੋ ਵੀ ਇਹਦੇ ਵਿੱਚ ਅ, ਜਿਹੜਾ ਜਮ੍ਹਾਂ ਹੋਇਆ ਜਾਂ ਜਿਹੜਾ ਕਢਾਇਆ ਗਿਆ ਉਹਦੇ ਸਾਰਾ ਰਿਕਾਰਡ ਹਾਸਲ ਕੀਤਾ ਜਾ ਰਿਹਾ। ਨਹੀਂ ਨਹੀਂ, ਇਹਨੂੰ ਜਲਦੀ ਕਰ ਲਿਆ ਜਾਵੇਗਾ, ਇਹਨੂੰ ਇਹਨੂੰ ਚੰਦ ਦਿਨਾਂ ਦੇ ਵਿੱਚ ਹੀ ਇਹਨੂੰ ਕਰ ਲਿਆ ਜਾਵੇਗਾ।